ਕਾਂਸ ਬੈਕੋ ਇਹ ਸਾਡੇ ਲਈ ਬੜੀ ਮਾਣ ਵਾਲੀ ਗੱਲ ਆ ਵੀ ਗੁਰੂ ਸਾਹਿਬ ਜੀ ਦਾ ਜਿਹੜਾ ਸ਼ੀਧੀ ਦਿਹਾੜਾ ਗੁਰੂ ਤੇਗ ਬਹਾਦਰ ਪਾਸ਼ਾ ਜੀ ਦਾ ਸਾਡੀ ਜ਼ਿੰਦਗੀ ਦੇ ਵਿੱਚ ਆਇਆ ਤੇ ਸਭ ਤੋਂ ਵੱਡੀ ਮਾਣ ਵਾਲੀ ਗੱਲ ਆ ਜਦੋਂ ਆਮ ਆਦਮੀ ਪਾਰਟੀ ਦੀ ਆਮ ਲੋਕਾਂ ਦੀ ਵਿਜ਼ਾਰਤ ਆ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੇ ਮਾਨ ਸਾਹਿਬ ਨੇ ਬੜਾ ਵੱਡਾ ਉਪਰਾਲਾ ਕੀਤਾ ਗੁਰੂ ਤੇਗ ਬਹਾਦਰ ਪਾਸ਼ਾ ਜੀ ਦਾ ਜਿਹੜਾ ਸ਼ੀਧੀ ਦਿਹਾੜਾ ਆ ਉਹਨੂੰ ਪੂਰੇ ਵੱਡੇ ਪੱਤਰ ਤੇ ਮਨਾਇਆ ਜਾਵੇ ਤੇ ਜਿਹੜਾ ਲੋਕਾਂ ਦੇ ਮਨਮਾਨ ਦੇ ਵਿੱਚ ਸ਼ਰਧਾ ਆ ਸ਼ਲਾਘਾ ਆ ਮਾਨ ਸਾਹਿਬ ਪ੍ਰਤੀ ਉਹ ਮੈਂ ਦੱਸ ਨਹੀਂ ਸਕਦਾ ਕਿਉਂਕਿ ਲੋਕ ਮਿਲਦੇ ਆ ਤੇ ਲੋਕ ਆਪ ਮਾਰੇ ਬੋਲ ਉੱਠਦੇ ਆ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਜਿਹੜੀ ਸ਼ਹੀਦੀ ਆ ਕਿਉਂਕਿ ਜਦੋਂ ਅਸੀਂ ਦਿੱਲੀ ਗਏ ਮੱਧ ਪ੍ਰਦੇਸ਼ ਗਏ ਗੁਜਰਾਤ ਗਏ ਛੱਤੀਸਗੜ੍ਹ ਗਏ ਜਿਹੜੇ ਉੱਥੋਂ ਦੇ ਵੀ ਚੰਗੇ Hindu ਪਰਿਵਾਰ ਨੇ ਨਾ ਉਹਨਾਂ ਨੇ ਵੀ ਇਹੋ ਗੱਲ ਹੀ ਕਹੀ ਜਦੋਂ ਵੇਖੋ ਵਿਚਾਰਾ ਹੁੰਦੀਆਂ ਨਾ ਅਸਲ ਗੱਲ ਦਾ ਉਦੋਂ ਪਤਾ ਲੱਗਦਾ ਦੂਜੀਆਂ ਸਟੇਟਾਂ ਦੇ ਵਿੱਚ ਵੀ ਸਾਡੇ Hindu ਭਰਾਵਾਂ ਨੇ ਇਹੋ ਗੱਲ ਕਹੀ ਵੀ ਜੇ ਅੱਜ ਸਾਡਾ ਧਰਮ ਆ ਸਾਡਾ ਵਿजूद ਆ ਅੱਜ Hindu ਸੁਰੱਖਤ ਨੇ ਦੂਜੀਆਂ ਕੌਮਾਂ ਸੁਰੱਖਤ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਕੁਰਬਾਨੀ ਕੀਤੀ ਆਪਣੀ ਸ਼ਹਾਦਤ ਦਿੱਤੀ ਆਪਦਾ ਪਰਿਵਾਰ ਗੁਰੂ ਗੋਬਿੰਦ ਸਿੰਘ ਪਾਚਾ ਜੀ ਨੇ ਵਾਰਿਆ ਤੇ ਅਸੀਂ ਸਾਰੇ ਸਰੱਖਤ ਸਾਡੇ ਅਸਲ ਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਨਹੀਂ ਤੇ ਔਰੰਗਜ਼ੇਬ ਨੇ ਉਦੋਂ ਇੰਨਾ ਅਤਿਆਚਾਰ ਸ਼ੁਰੂ ਕਰਤਾ ਸੀ ਹਰ ਹਿੰਦੂ ਨੂੰ ਧੱਕੇ ਨਾਲ ਮੁਸਲਮਾਨ ਜਬਰੀ ਮੁਸਲਮਾਨ ਬਣਾਉਣ ਦਾ ਕੰਮ ਜਿਹੜਾ ਸ਼ੁਰੂ ਕੀਤਾ ਸੀ ਬੜਾ ਧੱਕਾ ਕੀਤਾ ਬਾਕੀ ਵੇਖੋ ਹਰ ਧਰਮ ਦਾ ਸਤਕਾਰ ਆ ਭਾਵੇਂ ਮੁਸਲਮਾਨ ਆ ਹਿੰਦੂ ਆ ਸਿੱਖ ਆ ਇਸਾਈ ਆ ਕ੍ਰਿਸਚੀਅਨ ਆ ਬਹੁਤੀ ਆਪਾਰਸੀਆ ਹਰ ਧਰਮ ਦਾ ਸਤਿਕਾਰ ਚਾਹੀਦਾ ਜਿਹੜਾ ਆਪਦੇ ਧਰਮ ਦੇ ਵਿੱਚ ਆ ਉਹਦੀ ਇੱਜ਼ਤ ਆ ਉਹਦਾ ਮਾਣ ਆ ਉਹਦਾ ਸਤਕਾਰ ਆ ਪਰ ਗੁਰੂ ਸਾਹਿਬ ਨੇ ਗੁਰੂ ਤੇਗ ਬਹਾਦਰ ਪਾਛੇ ਜੀ ਨੇ ਜੋ ਸਿੱਖਿਆਵਾਂ ਸਾਨੂੰ ਦਿੱਤੀਆਂ ਅਸੀਂ ਉਹਨਾਂ ਦੇ ਦੱਛੇ ਕਦਮਾਂ ਤੇ ਚੱਲਦੇ ਰਹੀਏ ਤੇ ਕਦੀ ਵੀ ਅਸੀਂ ਪਿੱਛੇ ਨਹੀਂ ਹਟਾਂਗੇ ਕਾਮਯਾਬ ਹੀ ਰਵਾਂਗੇ ਤੇ ਵੇਖੋ ਜਿਹੜੀਆਂ ਕੌਮਾਂ ਆਪਦੇ ਸ਼ਹੀਦਾਂ ਨੂੰ ਆਪਦੇ ਸੂਰਬੀਰ ਯੋਧਿਆਂ ਨੂੰ ਆਪਦੇ ਜਿਹੜੇ ਝਿਹਾਰੂ ਸਾਡੇ ਪੂਰਵਜ ਰਹੇ ਆ ਜਿਹੜੀਆਂ ਕੌਮਾਂ ਯਾਦ ਰੱਖਦੀਆਂ ਉਹ ਕੌਮਾਂ ਸਦਾ ਤਰੱਕੀ ਕਰਦੀਆਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸ਼ੀਧੀ ਦਿਹਾੜਾ ਜਿਹੜਾ ਜਿੱਥੇ-ਜਿੱਥੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਚਰਨਛੋਪਾ ਪ੍ਰਾਪਤ ਹਤੀਆ ਉੱਥੋਂ ਤੋਂ ਸ਼ੁਰੂ ਕਰਾ ਕੇ ਜਿਹੜਾ ਆਨੰਦਪੁਰ ਸਾਹਿਬ ਵਿਖੇ 23 24 25 ਤਰੀਕ ਨੂੰ ਗੁਰੂ ਸਾਹਿਬ ਜੀ ਦੇ ਸ਼ੀਧੀ ਦਿਹਾੜੇ ਜਿਹੜੇ ਦੇਣ ਚੱਲਨੇ ਆ ਉਥੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ ਪਹੁੰਚਣਾ ਮੈਂ ਸਮੂਹ ਭਾਰਤੀਆਂ ਨੂੰ ਸਮੂਹ ਪੰਜਾਬੀਆਂ ਨੂੰ ਤੇ ਦੇਸ਼ਾਂ-ਵਿਦੇਸ਼ਾਂ ਵਿੱਚ ਵਸਦੀਆਂ ਸੰਗਤਾਂ ਨੂੰ ਬੇਨਤੀ ਕਰੂੰਗਾ ਕਿ 23 24 25 ਨੂੰ ਗੁਰੂ ਸਾਹਿਬ ਜੀ ਦੀ ਜਿਹੜੀ ਦッセ ਮਾਰ ਗਿਆ ਦਿੱਤੀ ਬਾਣੀ ਆ ਉਹਨੂੰ ਸਰਵਣ ਕਰਕੇ ਆਪਾਂ ਆਪਣੇ ਜੀਵਨ ਨੂੰ ਆਪਣੀ ਜ਼ਿੰਦਗੀ ਨੂੰ ਸਫਲਾ ਕਰੀਏ ਤੇ ਜਿੰਨੀ ਅੱਜ ਸ੍ਰਿਸ਼ਟੀ ਦੇ ਵਿੱਚ ਦੁਨੀਆ ਆ ਵੇਖੋ ਜੀ ਆਪਾਂ ਬੜੇ ਕਰਮਾ ਭਾਗ ਵਾਲਿਆਂ ਵੀ ਗੁਰੂ ਤੇਗ ਬਹਾਦਰ ਪਾਚਾਈ ਜੀ ਦਾ 350ਵਾਂ ਦਿਹਾੜਾ ਜਿਹੜਾ ਵਾ ਉਹ ਆਪਾਂ ਵੇਖਦੇ ਪਏ ਆ ਬੜੇ ਵੱਡੇ ਮਾਣ ਵਾਲੀ ਗੱਲ ਹੈ ਜਿਹੜਾ ਅਗਲੀ ਵਾਰੀ ਗੁਰੂ ਤੇਗ ਬਹਾਦਰ ਪਾਤਸ਼ਾਹੀ ਦਾ 400 ਸਾਲਾ ਆਉਣਾ ਹੋ ਸਕਦਾ ਜਿੰਨੇ ਅੱਜ ਲੋਕ ਐਨਾਂ ਚ ਹੋ ਸਕਦਾ ਕਿੰਨੇ ਲੋਕ ਉਹ ਦਿਨ ਵੇਖਣ ਲਈ ਨਾ ਹੋਣ ਕਿਉਂਕਿ ਜ਼ਿੰਦਗੀ ਜਿਹੜੀ ਆ ਉਹ ਉਮਰ ਦੇ ਨਾਲ ਹੀ ਜਿਉਣੀ ਹੁੰਦੀ ਆ ਤੇ 50 ਸਾਲਾਂ ਨੂੰ ਜਾ ਕੇ ਅੱਗੇ ਗੁਰੂ ਤੇਗ ਬਹਾਦਰ ਪਾਚੀ ਜਿਹੜਾ ਆਉਣਾ ਸਾਨੂੰ ਸਾਰਿਆਂ ਨੂੰ ਆਨੰਦਪੁਰ ਸਾਹਿਬ ਵਿਖੇ ਜਾ ਕੇ 23 24 25 ਤਰੀਕ ਨੂੰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਦਰਬਾਰ ਤੇ ਹਾਜ਼ਰੀ ਲਵਾਉਣੀ ਚਾਹੀਦੀ ਆ ਕਿਉਂਕਿ ਗੁਰੂ ਜੀ ਨੇ ਜੋ ਕੁਰਬਾਨੀ ਕੀਤੀ ਆ ਉਹਦਾ ਦੇਣ ਸਾਡੀਆਂ ਆਉਣ ਵਾਲੀਆਂ ਜਨੀਆਂ ਵੀ ਪੀੜੀਆਂ ਜਿੰਨੇ ਵੀ ਸਾਡੀਆਂ ਆਉਣ ਵਾਲੀਆਂ ਜਨਰੇਸ਼ਨਾਂ ਉਹ ਦੇ ਨਹੀਂ ਸਕਦੇ ਜਿੰਨਾ ਮਾਣ ਸਤਿਕਾਰ ਗੁਰੂ ਜੀ ਨੇ ਲੋਕਾਂ ਦਾ ਵਧਾਇਆ ਹਿੰਦੀ ਚਾਦਰ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350ਵਾਂ ਸ਼ਹੀਦੀ ਪੁਰਬ ਉਹਨਾਂ ਨੂੰ ਅਸੀਂ ਯਾਦ ਕਰ ਰਹੇ ਆਂ ਪੰਜਾਬ ਸਰਕਾਰ ਸ਼ਹੀਦੀ ਪੁਰਬ ਮਨਾ ਰਹੀ ਆ ਅੱਜ ਮਰਦਾਸਪੁਰ ਦੀ ਧਰਤੀ ਦੇ ਤੋਂ ਅੱਜ ਨਗਰ ਕੀਰਤਨ ਆਰੰਭ ਹੋਏ ਨੇ ਜੋ ਵਕ ਵਕ ਜਗਾਹ ਤੇ ਹੁੰਦੇ ਹੋਏ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਤੇ ਆ ਸੰਪੰਨ ਹੋਣਗੇ ਉਥੇ 23 24 ਤੇ 25 ਤਰੀਕ ਨੂੰ ਵਿਸ਼ੇਸ਼ ਪ੍ਰੋਗਰਾਮ ਜਿਹੜੇ ਨੇ ਕੋ ਲਿਖੇ ਗਏ ਨੇ 23 ਤਰੀਕ ਨੂੰ ਸਰਬ ਧਰਮ ਸੰਮੇਲਨ ਹੋਏਗਾ 24 ਤਰੀਕ ਨੂੰ ਸੀਸਪੇਟ ਯਾਤਰਾ ਕੀਰਤਪੁਰ ਸਾਹਿਬ ਤੋਂ ਸਿਰਨਾਥਪੁਰ ਸਾਹਿਬ ਤੱਕ ਹੋਏਗੀ ਨਾਲ ਪੰਜਾਬ ਵਿਧਾਨ ਸਭਾ ਦਾ ਵਿਜੇ ਵਿਸ਼ੇਸ਼ ਸੈਸ਼ਨ ਜਿਹੜਾ ਉਹ ਵੀ ਬੁਲਾਇਆ ਜਾ ਰਿਹਾ ਸੋ ਅਸੀਂ ਵੱਖ-ਵੱਖ ਜ਼ੋਬਿਆਂ ਤੇ ਮੁੱਖ ਮੰਤਰੀ ਸਾਹਿਬਾਨਾਂ ਨੂੰ ਤੇ ਹੋਰ ਡਿਗਨਿਟਰੀਜ਼ ਨੂੰ ਵੀ ਇਨਵੀਟੇਸ਼ਨ ਭੇਜਿਆ ਸੋ ਮੇਰੀ ਪੂਰੀ ਸਾਧ ਸੰਗਤ ਨੂੰ ਅਪੀਲ ਆ ਕਿ ਉਹ ਵਾਦੋ-ਵਾਦ ਗਿਣਤੀ ਦੇ ਵਿੱਚ ਸ਼੍ਰੀ ਅਨੰਦ ਪ੍ਰਸਾਦ ਦੀ ਧਰਤੀ ਦੇ ਉੱਤੇ ਨਾਤਮਸਤਕ ਹੋ ਕੇ ਗੁਰੂ ਸਾਹਿਬ ਦਾ ਅਸ਼ੀਰਵਾਦ ਸਾਥ ਕਰੇ ਥੈਂਕ ਯੂ ਅੱਜ ਸ੍ਰੀ ਗੁਰ ਤੇਗ ਬਹਾਦਰ ਜੀ ਦੀ 350ਵੀਂ ਸਿੱਧੀ ਵਰ੍ਹਿਆਂ ਨੂੰ ਸਮਰਪਿਤ ਇੱਕ ਬਹੁਤ ਹੀ ਲੋਕਕ ਤੇ ਵਿਸਾਰ ਨਗਰਗੀਤਨ ਗੁਰਦਾਸਪੁਰ ਤੋਂ ਸ਼ੁਰੂ ਕੀਤਾ ਗਿਆ ਪੰਜ ਪਿਆਰਿਆਂ ਦੀ ਗਵਾਈ ਦੇ ਵਿੱਚ ਸੰਗ ਸਵਾਨਾਂ ਦੀ ਰਹਿਨਮਾਈ ਦੇ ਵਿੱਚ ਇਹ ਵਿਸਾਖ ਨਗਰ ਕੀਰਤਨ ਜਿਹੜਾ ਇਥੋਂ ਰੰਭ ਹੋਇਆ ਹੈ ਵਕਤਕ ਪਨਾਵਾ ਜਿਹੜੀ ਗੁਜ਼ਰਦਾ ਹੋਇਆ ਸ੍ਰੀ ਆਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਪਹੁੰਚੇਗਾ ਸੋ ਪੰਜਾਬ ਸਰਕਾਰ ਵੱਲੋਂ ਮਾਝਾ ਮੁੱਖ ਮੰਤਰੀ ਸਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਦੇ ਵਿੱਚ ਸ੍ਰੀ ਗੁਰ ਤੇਗ ਬਹਾਦਰ ਜੀ ਦੀ 350 ਹੀ ਸੀਧੀ ਬਰਗੰਡ ਪੂਰੇ ਰਵਾਇਤੀ ਢੰਗ ਦੇ ਨਾਲ ਔਰ ਮੈਂ ਸਮਝਦਾ ਕਿ ਇਹ ਇਤਿਹਾਸ ਦੇ ਅੰਦਰ ਸਾਡੇ ਸਭ ਦੇ ਲਈ ਇੱਕ ਸੁਨਹਿਰੀ ਮੌਕਾ ਹੈ ਕਿ ਗੁਰੂ ਸਾਹਿਬ ਦੀ 350ਵੀ ਸਦੀ ਬਰੇਗਣ ਸਾਡੀ ਜ਼ਿੰਦਗੀ ਵਿੱਚ ਆ ਰਹੀ ਹੈ ਸੋ ਮੈਂ 70 ਜਿੱਥੇ ਅੱਜ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋ ਕੇ ਇਹ ਅਪੀਲ ਕਰਦਾ ਸਾਰੀ ਸੰਗਤ ਨੂੰ ਕਿ ਇਸ ਨਗਰ ਕੀਰਤਨ ਦੇ ਵਿੱਚ ਪਰਿਵਾਰਾਂ ਸਵੇਧ ਪਹੁੰਚੋ ਤੇ ਜਿਹੜੇ ਵਿਸ਼ੇਸ਼ ਪ੍ਰੋਗਰਾਮ ਸ੍ਰੀ ਨਾਨਦਵਰ ਸਾਹਿਬ ਦੀ ਧਰਤੀ ਦੇ ਉੱਤੇ 23 24 ਤੇ 25 ਨਵੰਬਰ ਨੂੰ ਹੋਰੇ ਆ ਉਹਨਾਂ ਦੇ ਵਿੱਚ ਵੀ ਪਰਿਵਾਰਾਂ ਸਮੇਤ ਆਓ ਸੋ ਗੁਰੂ ਸਾਹਿਬ ਜਿਹੜੇ ਮਨੁੱਖੀ ਅਧਿਕਾਰਾਂ ਦੇ ਬਹੁਤ ਵੱਡੇ ਅਰਥ ਨੇਤਾ ਸਨ ਲੰਬੜਦਾਰ ਸਨ ਤੇ ਉਹਨਾਂ ਨੇ ਨਾ ਕੇਵਲ ਮਨੁੱਖੀ ਅਧਿਕਾਰਾਂ ਦੀ ਗੱਲ ਕੀਤੀ ਬਲਕਿ ਉਹ ਤੇ ਅਮਲ ਵੀ ਕੀਤਾ ਔਰ ਉਹ ਮਜ਼ਲੂਮ ਜਿਨ੍ਹਾਂ ਨੇ ਸੁਰੱਖਿਆ ਦੀ ਮੰਗ ਨੂੰ ਲੈ ਕੇ ਗੁਰੂ ਸਾਹਿਬ ਦੇ ਕੋਲ ਆ ਕੇ ਅਪੀਲ ਕੀਤੀ ਉਹਨਾਂ ਦੀ ਅਪੀਲ ਨੂੰ ਸਰਕਾਰ ਦੇ ਹੋਏ ਉਹਨਾਂ ਨੇ ਉਸ ਉਸ ਵੇਲੇ ਜ਼ਾਲਮ ਸਿਸਟਮ ਨੂੰ ਜਿਹੜੇ ਜ਼ਬਰਦਸਤ ਹੀ ਲੋਕਾਂ ਦਾ ਧਰਮ ਤਬਦੀਲ ਕਰਾ ਕੇ ਮਨੁੱਖੀ ਹੱਕਾਂ ਦਾ ਕਾਨੂੰਨ ਕਰਦੇ ਸਨ ਸੋ ਗੁਰੂ ਸਾਹਿਬ ਦੀ ਉਹ ਫਿਲਾਸਫੀ ਉਹਨਾਂ ਦੇ ਵਿਚਾਰ ਤੇ ਉਹਨਾਂ ਦੀ ਕੁਰਬਾਨੀ ਅੱਜ ਵੀ ਸਾਨੂੰ ਸਮਾਜ ਦੇ ਅੰਦਰ ਸਾਂਝੀ ਵਾਲਤਾ ਦਾ ਸੁਨੇਹਾ ਵੀ ਦਿੰਦੀ ਆ ਪ੍ਰੇਰਨਾ ਵੀ ਆ ਸੋ ਇੱਕ ਵਿਸ਼ੇਸ਼ ਸੈਸ਼ਨ ਪੰਜਾਬ ਸਰਕਾਰ ਵੱਲੋਂ 24 ਨਵੰਬਰ ਨੂੰ ਸ੍ਰੀ ਅਨੰਦਪੁਰ ਸਾਹਿਬ ਦੀ ਮਹਾਨ ਧਰਤੀ ਤੇ ਕੀਤਾ ਜਾ ਰਿਹਾ ਜਿੱਤੇ ਗੁਰੂ ਸਾਹਿਬ ਨੂੰ ਸ਼ਰਧਾਂਜਲੀ ਭੇਟ ਕੀਤੀ ਜਾਵੇਗੀ ਉਹਨਾਂ ਦੇ ਵਿਚਾਰਾਂ ਨੂੰ ਦੁਨੀਆ ਦੇ ਅੰਦਰ ਫੋਰ ਅਸਾਨ ਦੇ ਲਈ ਪ੍ਰਚਾਰਨ ਦੇ ਲਈ ਬਾਕੀ ਜਿਹੜੇ ਪ੍ਰੋਗਰਾਮ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਿਹਦੇ ਵਿੱਚ ਸਾਰੇ ਦੇਸ਼ ਵਿੱਚੋਂ ਕਈ ਸੂਬਿਆਂ ਦੇ ਮੁੱਖ ਮੰਤਰੀ ਵੀ ਆ ਰਹੇ ਨੇ ਔਰ ਬਹੁਤ ਉੱਚੀਆਂ ਜਿਹੜੀਆਂ ਪਦਵੀਆਂ ਤੇ ਬੈਠੇ ਜਿਹੜੇ ਕੋ ਵੀ ਲੋਕ ਉੱਥੇ ਆ ਰਹੇ ਨੇ ਸੋ ਸਾਰੀਆਂ ਸੰਗਤਾਂ ਨੂੰ ਅੱਜ ਦੇ ਨਗਰ ਕੀਰਤਨ ਦੀਆਂ ਵਧਾਈਆਂ ਵੀ ਮੈਂ ਆਸ ਕਰਦਾ ਦਰੂਪ ਸਾਹਿਬ ਦੀ ਬਾਣੀ ਉਹਨਾਂ ਦੇ ਵਿਚਾਰ ਸਾਨੂੰ ਹਮੇਸ਼ਾ ਪ੍ਰੇਰਨਾ ਦਿੰਦੇ ਰਹਿਣਗੇ ਅਸੀਂ ਉਹਨਾਂ ਤੋਂ ਗਵਾਈ ਲੈਂਦੇ ਰਵਾਂਗੇ